ਇੱਕ ਪਾਸੇ ਪ੍ਰਸ਼ਾਸਨ ਨੇ ਵੀ ਟਕਰਾਅ ਚ ਆਉਣ ਦੀ ਕੋਸ਼ਿਸ਼ ਕੀਤੀ ਬਹੁਤ ਵੱਡੀ ਪੱਧਰ ਤੇ, ਪਹਿਲਾਂ ਰੋਕਾਂ ਲਾਈਆਂ ਵੀ ਇਕੱਠੇ ਨਾ ਹੋਣ, ਤੇ ਦੂਜੇ ਪਾਸੇ ਜਦੋਂ ਆਪਾਂ ਪ੍ਰਸ਼ਾਸਨ ਦੀਆਂ ਰੋਕਾਂ ਤੋੜਦੇ ਹੋਏ ਬੇਪਰਵਾਹ ਹੋ ਕੇ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਜਾਂਦੇ ਹਾਂ, ਤਾਂ ਭਰਾਵੋ ਪ੍ਰਸ਼ਾਸਨ ਨੂੰ ਇਸ ਗੱਲ ਤੋਂ ਪਿੱਛੇ ਮੁੜਨ ਲਈ ਮਜਬੂਰ ਕਰ ਦਿੰਦੇ ਹਾਂ, ਕਿਉਂਕਿ ਇਸ ਗੱਲ ਦੀ ਕੋਈ ਪਰਵਾਹ ਨਹੀਂ ਕਰਦੇ, ਕਿਉਂਕਿ ਜਿਹੜੇ ਆਲੇ ਦੁਆਲੇ ਨਾਕੇ ਲਾਈ ਬੈਠੇ ਤੇ ਆਪਾਂ ਪਿੰਡ ਦੇ ਜਿੰਨੇ ਵੀ ਰਸਤੇ ਦੇ ਉਹ ਸੀਲ ਕੀਤੇ ਹੋਏ ਤੇ ਵੀ ਪਿੰਡ ਦੇ ਵਿੱਚ ਕਿਸੇ ਨਿਲਾਮੀ ਵਾਲੇ ਨੂੰ ਵੜਨ ਨਹੀਂ ਦਿੱਤਾ ਜਾਊਗਾ। ਤਾਂ ਭਰਾਵੋ ਜਿਹੜੀ ਹਕੂਮਤ ਸੀ ਉਹ ਪਿੱਛੇ ਮੋੜੀ ਆਪਾਂ ਨੇ ਆਪਣੇ ਏਕੇ ਦੇ ਸੰਘਰਸ਼ ਦੇ ਜ਼ੋਰ ਨਾਲ, ਤਾਂ ਜਾ ਕੇ ਕਿਤੇ ਮਾੜੀ ਮੋਟੀ ਇਸ ਗੱਲ ਦੀ ਪੁੱਗਤ ਹੋਈ ਜਥੇਬੰਦੀ ਦੀ ਵੀ ਹਾਂ ਕਰਜ਼ੇ ਦੇ ਵਿੱਚ ਆ ਜਿਹੜੀ ਕਿਸਾਨ ਦੀ ਜ਼ਮੀਨ ਨਹੀਂ ਨਿਲਾਮ ਹੋਣ ਦੇਣੀ। ਫਿਰ ਇਸ ਗੱਲ ਦੀਆਂ ਦਲੀਲਾਂ ਦਿੱਤੀਆਂ ਗਿਆ ਅਨੇਕ ਆ ਵੀ ਸਾਡੀ ਹੀ ਜ਼ਮੀਨ, ਜਿਹੜਾ ਸਾਡਾ ਰੁਜ਼ਗਾਰ ਆ, ਚੁੱਲ੍ਹੇ ਦਾ ਰੁਜ਼ਗਾਰ ਆ, ਕਰਜ਼ੇ ਦੇ ਵਿੱਚ ਕਿਉਂ ਨਿਲਾਮ ਹੋਵੇ? ਤਾਂ ਜਾ ਕੇ ਭਰਾਵੋ ਜਿਹੜੀ ਸਰਕਾਰ ਆ ਪਿੱਛੇ ਮੁੜੀ ਆ। ਇੱਥੇ ਹੀ ਗੱਲ ਨਹੀਂ ਰੁਕੀ, ਇਹ ਤੋਂ ਬਾਅਦ ਵੀ ਜੇ ਨਿਲਾਮੀ ਹੋਈ ਆ ਜੀ ਚੱਕ ਅਲੀ ਸ਼ੇਰ ਦੇ ਵਿੱਚ, ਉੱਥੇ ਵੀ ਸਾਡੇ ਇੱਕ ਨੌਜਵਾਨ ਦਾ ਜਥੇਬੰਦੀ ਇਹਦਾ ਖੂਨ ਡੁੱਲ੍ਹਿਆ ਹੋਇਆ, ਤਾਂ ਜਾ ਕੇ ਕਿਤੇ ਅੱਜ ਜੇ ਰੋਕ ਲੱਗੀ ਆ। ਇਹ ਨਿਲਾਮੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਰਕਾਰ ਦੇ ਦਫ਼ਤਰ ਨੇ ਉੱਥੇ ਪਈਆਂ ਨੇ। ਇਹ ਭਰਾਵੋ ਹੁਣ ਤੁਸੀਂ ਦੇਖਣ ਵਾਲੀ ਗੱਲ ਇਹ ਆ, ਜਦੋਂ ਆਪਾਂ ਦੇਖਦੇ ਆਂਗੇ ਵੀ ਇਹ।